ਪਾਕਿਸਤਾਨ ਦੇ ਵਿੱਚ ਬੈਠੇ ਸਮੁੰਦਰ ਤੇ ਸਾਡੀਆਂ ਕਾਲੀਆਂ ਭੇਡਾਂ ਮਾਰੇ ਤੰਦੂ ਤੋਂ ਬਾਜ਼ ਨਹੀਂ ਉੱਫ ਜਿਹੜਾ ਘੁਮਣਾ ਤਾਂ ਕਵਾਟਾ ਕੱਟਰੇ ਮਸਕਰ ਪਿੰਡ ਦੇ ਵਿੱਚੋਂ ਜਿਹੜਾ ਘਬਰ ਕਰਾ ਸੀ ਰੇਤ ਆਪਣੇ ਕੱਪੜੇ ਦੇ ਵਿੱਚ ਕੋਈ ਚੀਜ਼ ਬੰਨੀ ਜਾ ਰਹੀ ਜਦੋਂ ਇਹਦੀ ਸਰਚ ਚੈੱਕ ਕੀਤਾ ਗਿਆ ਤੇ ਦੇ ਵਿੱਚੋਂ ਡਰੋਨ ਲੱਭ ਹੋਇਆ ਇਹਦੀ ਅਸੀਂ ਪ੍ਰਾਪਤ ਰਿਹਾ ਇਨਫੋਰਮੇਸ਼ਨ ਜਿਹੜੀ ਸਾਡੀ ਕੁਆਰਡੀਨੇਟ ਹੋ ਰਿਹਾ ਹੈ ਕਿ ਆ ਫੋਰਸ ਪੀਐਸ ਸਰ ਦੇ ਨਾਲ ਸੁਪੋ ਪਾਕਿਸਤਾਨ ਦੇ ਵਿੱਚ ਬੈਠੇ ਸਮਰਲਣ ਤੇ ਸਾਡੀਆਂ ਕਾਲੀਆਂ ਭੇਡਾਂ ਮਾਰੇ ਪੰਦੇ ਤੋਂ ਬਾਜ਼ ਨਹੀਂ ਆਉਂਦੀਆਂ ਤੇ ਲਗਾਤਾਰ ਜਿਹੜੀ ਹੈ ਪੰਜਾਬ ਕੋਲ ਸੈਕੰਡ ਡਿਫੈਂਸ ਲਾਈਨ ਤੇ ਪੂਰੀ ਤਰ੍ਹਾਂ ਚੁਸ ਦਰੋਸਤ ਵਿੱਚ ਕਰਨੀ ਹੈ ਹਮੇਸ਼ਾ ਜਿਹੜੀ ਹੈ ਪ੍ਰਾਪਤੀਆਂ ਕਰਦੀ ਆ ਰਹੀ ਹੈ ਅੱਜ ਵੀ ਇਸੇ ਲੜੀ ਦੇ ਵਿੱਚ ਇੱਕ ਜਿਹੜਾ ਡਰੋਨ ਹੈ ਕਵਾਡਰਕਟਰ ਇਹ ਮਸਤਗੜ ਪਿੰਡ ਦੇ ਵਿੱਚੋਂ ਜਿਹੜਾ ਅਨਕਵਰ ਹੈ ਤੇ ਰਸਾਲ ਸਿੰਘ ਨੇ ਸਾਡਾ ਕੋ ਅਮਰੀਕ ਸਿੰਘ ਜਿਹੜੇ ਪਿੰਡ ਮਸਤਗੜ ਦੇ ਨੇ ਇਹਨਾਂ ਨੇ ਇਨਫੋਰਮੇਸ਼ਨ ਦਿੱਤੀ ਵੀ ਇੱਕ ਪੇਰੇ ਰੱਤ ਦੇ ਕੱਪੜੇ ਦੇ ਵਿੱਚ ਕੋਈ ਚੀਜ਼ ਬੰਨੀ ਜਾਉ ਜਦੋਂ ਇਹਦੀ ਸਰਚ ਚੈੱਕ ਕੀਤਾ ਗਿਆ ਤੇ ਇਹਦੇ ਵਿੱਚੋਂ ਡਰੋਨ ਨਿਕਲ ਰਿਹਾ ਹੈ ਜਿਹਦੀ ਅਸੀਂ ਤੁਰੰਤ ਪਰਮਿਸ਼ਨ ਜਿਹੜੀ ਸਾਡੀ ਕੋਆਰਡੀਨੇਟ ਉਹ ਹੈਗੀ ਆ ਫੋਰਸ ਬੀਐਸਰ ਦੇ ਨਾਲ ਦਿੱਤੀ बीएसएफ ਤੇ ਪੰਜਾਬ ਪੁਲਿਸ ਨੇ ਜਦੋਂ ਇਹਨੂੰ ਖੋਲ ਕੇ ਸਾਂਝੇ ਤੌਰ ਤੇ ਚੈੱਕ ਕੀਤਾ ਤੇ ਇਹਨੂੰ ਡਰੋਨ ਉੱਤੇ ਖਬਰ ਆ। ਸੋ ਜਿਹੜੇ ਬਾਰ-ਬਾਰ ਜਿਹੜਾ ਪਾਕਿਸਤਾਨ ਨੇ ਡਰੋਨ ਰਾਹੀਂ ਗੈਰਕਾਨੂੰਨੀ ਜਿਹੜੀਆਂ ਪਦਾਰਥ ਭੇਜਣ ਦੇ ਵਿੱਚ ਜਿਹੜਾ ਬਾਤ ਨਹੀਂ ਆ ਰਿਹਾ। ਸੋ ਉੱਥੇ ਪੁਲਿਸ ਵੀ ਤੇ ਬੀਐਸਐਫ ਵੀ ਕਦੇ ਨਾਲ ਕਦਾ ਭਲਾ ਕੇ ਇਹਨਾਂ ਦੀਆਂ ਜਿਹੜੀਆਂ ਕੋਸ਼ਿਸ਼ਾਂ ਚਾਲਾਂ ਨੇ ਉਹ ਅਸਫਲ ਕਰ ਦਿੱਤੀ। ਜੇ ਮੈਂ ਹੁਣ ਤੱਕ ਦੀ ਗੱਲ ਕਰਾਂ ਤੇ ਇਕੱਲੇ ਸਾਮੁਇਨਤ ਠਿੱਖੀਪੜ ਦੇ ਵਿੱਚ 32 ਦੇ ਕਰੀਬ ਡਰੋਨ ਖਬਰ ਹੋ ਚੁੱਕੀ ਹੈ ਤੇ 32 ਕਿਲੋ ਦੇ ਕਰੀਬ ਜਿਹੜੀ ਆ ਹੈਰਮਨ ਖਬਰ ਹੋ ਚੁੱਕੀ ਹੈ ਤੇ 60 ਦੇ ਕਰੀਬ ਜਿਹੜੇ ਵਿਅਕਤੀ ਨੇ ਜਿਹੜੇ ਇਹਨਾਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਨੇ ਉਹਨਾਂ ਨੂੰ ਅਸੀਂ ਫੜ ਕੇ ਨਾਮਜ਼ਦ ਕਰਕੇ ਵੱਖ-ਵੱਖ ਜੇਲ੍ਹਾਂ ਦੇ ਵਿੱਚ ਭੇਜ ਦਿੱਤੇ ਹਾਂ ਸੋ ਜਿੱਥੇ ਅਸੀਂ ਰਸਾਲ ਸਿੰਘ ਨੂੰ ਜਿਹੜੀ ਬੰਦੀ ਰਾਸ਼ੀ ਮਾਲੂਕ ਡੀਜੀਪੀ ਸਾਹਿਬ ਪੰਜਾਬ ਨੂੰ ਜਿਹੜੀ ਉਹ ਜਿਹੜੀ ਦਿੱਤੀ ਜਾਊਗੀ ਉਥੇ ਨਾਲ ਦੀ ਨਾਲ ਮੈਂ ਪਬਲਿਕ ਨੂੰ ਵੀ ਅਪੀਲ ਕਰਦਾ ਕਿ ਜਿਸ ਤਰ੍ਹਾਂ ਤੁਸੀਂ ਸਾਡਾ ਸਾਥ ਦਿੱਤਾ ਇਸੇ ਤਰ੍ਹਾਂ ਸਾਥ ਦਿਤੇ ਜੇ ਤੇ ਆਪਾਂ ਆਪਣੇ ਪੰਜਾਬ ਨੂੰ ਜਿਹੜਾ ਨਸ਼ਾ ਮੁਕਤ ਬਣਾਈਏ ਜਿੱਥੇ ਅਸੀਂ ਪੰਜਾਬ ਸਰਕਾਰ ਦੇ ਹਦਾਇਤਾਂ ਅਨੁਸਾਰ ਡੀਜੀਪੀ ਸਾਹਿਬ ਦੇ ਹਦਾਇਤਾਂ ਮੁਤਾਬਕ ਸਮਗਨਰਾਂ ਦੇ ਖਿਲਾਫ ਜਿਹੜੀ ਰੇਡਿੰਗ ਕਰ ਰਹੇ ਨੇ ਉਥੇ ਲਗਾਤਾਰ ਅਸੀਂ ਬਰਾਮਦੀਆਂ ਕਰਦੇ